Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਵਪਾਰੀਆਂ ਨੂੰ ਵੀ ਆਪਣੇ ਹੱਕਾਂ ਦੀ ਲੜਾਈ ਲਈ ਇਕਜੁੱਟ ਹੋ ਕੇ ਲੜਨਾ ਪਵੇਗਾ, ਤਾਂ ਹੀ ਸਰਕਾਰ ਹਿਲੇਗੀ ਅਤੇ ਵਪਾਰੀਆਂ ਦੀ ਗੱਲ ਸੁਣਨ ਲਈ ਮਜਬੂਰ ਹੋਵੇਗੀ। ਇਹ ਸ਼ਬਦ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਮਹਾਰਾਜ ਨੇ ਸ਼ਹਿਰ ਵਿੱਚ ਅੱਗਜਨੀ ਦਾ ਸ਼ਿਕਾਰ ਹੋਏ ਦੁਕਾਨਦਾਰਾਂ ਅਤੇ ਵਪਾਰੀਆਂ ਨੂੰ ਮਾਲੀ ਸਹਾਇਤਾ ਦੇਣ ਲਈ ਰੱਖੇ ਗਏ ਇੱਕ ਸਮਾਗਮ ਦੌਰਾਨ ਕਹੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆਪਾਂ ਉਹ ਛੋਟਾ ਜਿਹਾ ਉਪਰਾਲਾ ਕਰਕੇ ਆਪਾਂ ਸਮਾਜ ਦੇ ਵਿੱਚੋਂ ਥੋੜ੍ਹੇ ਜਿਹੇ ਕਲੈਕਸ਼ਨ ਕਰਕੇ, ਉਹਨਾਂ ਵਿੱਚ ਜਿਹੜੇ ਮੇਰੇ ਹੋਰ ਸਾਥੀ ਸੀ, ਮੇਰਾ ਸ਼ਿਵ ਭੂਮੀ ਵਾਲਿਆਂ ਨੇ, ਸ਼੍ਰੀ ਸਨਾਤਨ ਜਾਗਰਣ ਮੰਚ ਨੇ ਔਰ ਸਾਇੰਸ ਸੁਸਾਇਟੀ ਨੇ ਵੀ ਮੇਰੀ ਕਾਫੀ ਹੈਲਪ ਕਰਕੇ, ਜਿਹਦੇ ਨਾਲ ਆਪਾਂ ਉਹ ਰਾਸ਼ੀ ਇਕੱਠੀ ਕਰਕੇ ਅਤੇ ਅੱਜ ਆਪਾਂ ਕਿਤੇ ਅੱਠ ਬੰਦਿਆਂ ਨੂੰ ਕਿ ਨੌ ਨੂੰ ਆਪਾਂ ਉਹ ਰਾਸ਼ੀ, ਨੌ ਬੰਦਿਆਂ ਨੂੰ ਰਾਸ਼ੀ ਦਿੱਤੀ ਹੈ, ਕਿਉਂਕਿ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਦੋ ਇੰਸੀਡੈਂਟ ਹੋਏ ਸੀ, ਆਪਾਂ ਉਹਨਾਂ ਨੂੰ ਵੀ ਨਾਲ ਵਿੱਚ ਆਪਾਂ ਇਨਵੋਲਵ ਕਰ ਲਿਆ, ਕਿਉਂਕਿ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ ਸੀ। ਔਰ ਮੈਨੂੰ ਅੱਜ ਜਿੱਥੇ ਉਹਨਾਂ ਦੀ ਹੈਲਪ ਕਰਕੇ ਮੈਨੂੰ ਖੁਸ਼ੀ ਵੀ ਹੋ ਰਹੀ ਹੈ, ਅਤੇ ਨਾਲ ਨਾਲ ਮੈਂ ਇਹ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਪਰਮਾਤਮਾ ਵਾਹਿਗੁਰੂ ਸਾਨੂੰ ਇਹੋ ਜਿਹੀ ਘਟਨਾ ਦੁਬਾਰਾ ਮੌਕਾ ਦਾ ਵੇਖਣ ਦਾ ਨਾ ਸਾਨੂੰ ਮੌਕਾ ਮਿਲੇ, ਕਿਉਂਕਿ ਦੁਕਾਨਦਾਰ ਇੱਕ ਇਹੋ ਜਿਹੀ ਸੁਸਾਇਟੀ ਹੈ ਜਿਹਨੇ ਜੋ ਕੁਛ ਵੀ ਸਾਡਾ ਹੁੰਦਾ ਵਾ ਉਹ ਸਭ ਦੁਕਾਨਾਂ ਦੇ ਅੰਦਰ ਹੀ ਹੁੰਦਾ ਵਾ। ਸਾਡੇ ਘਰਾਂ ਦੇ ਵਿੱਚ ਤਾਂ ਸਿਰਫ ਖਾਣ ਪੀਣ ਦਾ ਸਮਾਨ ਹੀ ਹੁੰਦਾ ਵਾ। ਔਰ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕੋਈ ਸਰਕਾਰ ਵਪਾਰੀਆਂ ਦਾ ਪੱਖ ਸੁਣ ਕੇ ਜਾਂ ਪੱਖ ਲੈ ਕੇ ਰਾਜੀ ਨਹੀਂ। ਉਹਦੇ ਵਿੱਚ ਰੀਜ਼ਨ ਇਹ ਹੈ, ਮੈਂ ਵੇਖਦਾ ਵੀ ਵਨ ਨੇਸ਼ਨ ਵਨ ਟੈਕਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਫੋਰਨ ਸਿਸਟਮ 'ਤੇ ਸਾਡੇ ਕੋਲ ਟੈਕਸਾਂ ਵੀ ਲੈ ਜਾਂਦੀਆਂ ਨੇ, ਲੇਕਿਨ ਉਹ ਫੈਸਿਲਿਟੀ ਸਾਨੂੰ ਨਹੀਂ ਮਿਲਦੀ। ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੈਂ ਦੋ ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀ, ਥਰੂ ਡੀਸੀ ਮਾਨਯੋਗ ਸੀਐਮ ਸਾਹਿਬ ਨੂੰ। ਇਸੀ ਗੱਲ ਮੈਂ ਦਿੱਤੀ ਵੀ ਆਪਾਂ ਕਿਸੇ ਕਾਰਨ ਵੀ ਅਗਰ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ, ਕਿਸੇ ਅੱਗ ਦੇ ਨਾਲ ਸ਼ਾਰਟ ਸਰਕਟ ਨਾਲ ਨੁਕਸਾਨ ਹੋ ਜਾਂਦਾ, ਤੇ ਇਹਨੂੰ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਮੁਆਵਜ਼ਾ ਬਣਾਉਣ ਲਈ ਇੱਕ ਕਾਨੂੰਨ ਬਣਾਇਆ ਜਾਵੇ, ਤਾਂ ਜੋ ਇਹਨਾਂ ਵਪਾਰੀਆਂ ਦਾ ਆਪਾਂ ਉਹਨਾਂ ਦਾ ਜੋ ਉਹਨਾਂ ਦਾ ਮੁਆਵਜ਼ਾ ਦੇ ਕੇ ਉਹਨਾਂ ਦਾ ਭਰਪਾਈ ਕਰ ਸਕੀਏ। ਔਰ ਮੈਂ ਮਹਿਸੂਸ ਕਰਦਾ ਕਿ ਜਿੱਥੋਂ ਤੱਕ ਵਪਾਰੀਆਂ ਦੀਆਂ ਡਿਮਾਂਡਸ ਹੈਗੀਆਂ ਨੇ, ਤੇ ਸਾਨੂੰ ਇਹਦੇ ਬਾਰੇ ਇੱਕ ਹੱਲਾ ਬੋਲਣਾ ਪੈਣਾ, ਇਹ ਆਪਣੀ ਸਾਨੂੰ ਹੋਂਦ ਦੱਸਣੀ ਪੈਣੀ ਹੈ। ਮੈਂ ਥੋੜ੍ਹੇ ਦਿਨਾਂ ਵਿੱਚ ਹੀ ਸਾਡੇ ਪੰਜਾਬ ਦੇ ਪ੍ਰਧਾਨ ਪਿਆਰੇ ਲਾਲ ਸੇਠ ਜੀ ਨੇ, ਉਹਨਾਂ ਨਾਲ ਸਲਾਹ ਕਰਕੇ ਤੇ ਇੱਕ ਇੱਕ ਪੂਰੇ ਪੰਜਾਬ ਲੈਵਲ 'ਤੇ ਆਪਾਂ ਇੱਕ ਇਕੱਠ ਕਰਕੇ ਸਾਨੂੰ ਭਾਵੇਂ ਪ੍ਰੋਟੈਸਟ ਕਰਨਾ ਪਵੇ, ਸਰਕਾਰ ਦੀਆਂ ਅੱਖਾਂ ਖੋਲ੍ਹਣੀਆਂ ਪੈਣੀਆਂ ਨੇ, ਕਿਉਂਕਿ ਕੋਈ ਵੀ ਕਾਨੂੰਨ ਵਪਾਰੀਆਂ ਨੂੰ ਨਿਚੋੜਨ ਵਾਸਤੇ ਬਣਾਇਆ ਗਿਆ ਦਾ, ਵਪਾਰੀਆਂ ਨੂੰ ਕੁਛ ਦੇਣ ਵਾਸਤੇ ਨਹੀਂ ਬਣਾਇਆ ਦਾ। ਆਪਾਂ ਵਪਾਰੀ ਲੋਕ ਟੈਕਸਾਂ ਦਿੰਦੇ ਹਾਂ ਔਰ ਸਟੇਸ਼ਨਰੀ ਕੋਲੋਂ ਲਾਉਂਦੇ ਹਾਂ, ਅਕਾਊਂਟੈਂਟਸ ਦੇ ਪੈਸੇ ਕੋਲੋਂ ਦਿੰਦੇ ਹਾਂ, ਵਕੀਲਾਂ ਨੂੰ ਪੈਸੇ ਕੋਲੋਂ ਦੇ ਕੇ ਅਤੇ ਆਪਾਂ ਰਿਟਰਨ ਫਾਈਲ ਕਰਦੇ ਹਾਂ, ਈਵਨ ਕਿ ਸਟੇਸ਼ਨਰੀ ਵੀ ਕੋਲੋਂ ਲਾਉਂਦੇ ਹਾਂ।
ਅਸੀਂ ਸਰਕਾਰ ਦੇ ਅਨਐਮਪਲੋਇਮੈਂਟ ਖਤਮ ਕਰਨ ਵਿੱਚ ਵੀ ਆਪਾਂ ਬੜਾ ਸਹਿਯੋਗ ਦਿੰਦੇ ਹਾਂ, ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੰਨੀ ਜੀਐਸਟੀ ਜਮ੍ਹਾਂ ਕਰਾਉਂਦੇ ਹਾਂ, ਉਹ ਜੀਐਸਟੀ ਦੇ ਰੂਪ ਵਿੱਚ ਸਾਡੇ ਪੈਸੇ ਨੂੰ ਮਿਸਯੂਜ਼ ਕੀਤਾ ਜਾਂਦਾ। ਸਾਡੇ ਪੈਸੇ ਦੇ ਨਾਲ ਫ੍ਰੀ ਰਾਸ਼ਨ, ਫ੍ਰੀ ਬਿਜਲੀ ਔਰ ਸਰਕਾਰ ਹੋਰ ਫ੍ਰੀ ਦੀਆਂ ਜਿਹੜੀਆਂ ਸਕੀਮਾਂ ਚਲਾਉਂਦੀ ਹੈ ਸਾਡੇ ਪੈਸੇ ਨਾਲ ਚਲਾ ਕੇ, ਪਰ ਜਿਹੜੇ ਟੈਕਸ ਪੇਅਰ ਨੇ, ਜਿਹੜੇ ਦੁਕਾਨਦਾਰ, ਜਿਹੜੇ ਵਪਾਰੀ ਲੋਕ ਟੈਕਸਾਂ ਦੇ ਕੇ, ਉਹਨਾਂ ਵੱਲ, ਟੈਕਸ ਪੇਅਰ ਵੱਲ ਕੋਈ ਪੈਸਾ ਮੋੜਿਆ ਨਹੀਂ ਜਾ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਸਮਾਂ ਲੰਘ ਗਿਆ, ਸਰਕਾਰਾਂ ਜਾਗ ਜਾਣ, ਵਪਾਰੀ ਜਾਗਰੂਕ ਹੋ ਚੁੱਕਾ ਔਰ ਅਸੀਂ ਪੰਜਾਬ ਦੇ ਵਿੱਚ ਇਹੋ ਜਿਹਾ ਇੱਕ ਮਾਹੌਲ ਬਣਾ ਦਾਂਗੇ ਕਿ ਸਰਕਾਰਾਂ ਨੂੰ ਵਪਾਰ ਮੰਡਲ ਦੇ ਨਾਲ ਮੀਟਿੰਗ ਕਰਨੀ ਪਏਗੀ। ਇੱਥੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਅੱਜ ਖੜੇ ਨੇ, ਸਾਰਿਆਂ ਨੇ ਸਾਨੂੰ ਬਹੁਤ ਸਾਥ ਦਿੱਤਾ ਔਰ ਮੈਂ ਆਸ ਕਰਦਾ ਇਸੇ ਤਰ੍ਹਾਂ ਹੀ ਸਾਡੇ ਗੁਰਦਾਸਪੁਰ ਦੇ ਵਪਾਰੀ ਮੇਰਾ ਸਾਥ ਦਿੰਦੇ ਰਹੇ। ਔਰ ਮੈਂ ਇਹਨਾਂ ਵਾਸਤੇ ਜੀਨਾ ਔਰ ਮੇਰਾ ਵਾਸਤੇ ਜਿਹੜੇ ਪਹਿਲ ਹੈ ਉਹ ਪਹਿਲਾਂ ਮੈਂ ਵਪਾਰੀ ਹੈ, ਵਪਾਰ ਮੰਡਲ ਹੀ ਮੇਰੀ ਜ਼ਿੰਦਗੀ ਹੈ, ਵਪਾਰ ਮੰਡਲ ਹੀ ਮੇਰਾ ਚਾਹੇ ਖੂਨ ਵੀ ਰੁੜੇ ਮੈਂ ਦੇਣ ਲਈ ਤਿਆਰ ਹਾਂ, ਪਰ ਮੈਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਾਂਗਾ। ਇਹ ਮੈਂ ਅੱਜ ਦੱਸ ਦੇਣਾ ਕਿ ਜੋ ਸਾਡੀਆਂ ਡਿਮਾਂਡਸ ਨੇ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪੈਨਸ਼ਨ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਾਡੇ ਤੇ ਹੈਲਥ ਸਿਸਟਮ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਸਾਡੀ ਸਾਰ ਨਹੀਂ ਲਈ ਜਾਂਦੀ। ਇਸ ਕਰਕੇ ਸਰਕਾਰਾਂ ਨੂੰ ਇਹ ਗੱਲ ਸੋਚਣੀ ਪੈਗੀ, ਨਹੀਂ ਤੇ ਆਪਾਂ ਆਪਣੇ ਤੌਰ ਤੇ ਫਿਰ ਆਪਣੀ ਹੋਂਦ ਦੱਸ ਕੇ, ਵਪਾਰੀ ਹੋਂਦ ਦੱਸ ਕੇ, ਫਿਰ ਸਾਨੂੰ ਵੀ ਪ੍ਰੋਟੈਸਟ ਕਰਕੇ ਆਪਣੀ ਹੋਂਦ ਦੱਸਣੀ ਪਏਗੀ। ਵਪਾਰ ਮੰਡਲ ਹਮੇਸ਼ਾ ਹੀ ਵਪਾਰੀਆਂ ਲਈ ਮਦਦ ਲਈ ਤਤਪਰ ਰਹੇਗਾ ਔਰ ਹਮੇਸ਼ਾ ਹੀ ਰਿਹਾ ਵੀ, ਅਗਾਂਹ ਵੀ ਰਹੇਗਾ।